ਸਤਿ ਸ੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਹੈ ਜਟਾਮਾਨਸੀ। ਔਰ ਜਟਾਮਾਨਸੀ ਜਿਹੜੀ ਹੈ, ਇਹ ਆਮ ਤੌਰ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਹੀ ਵਰਤੀਆਂ ਜਾਂਦੀਆਂ ਨੇ ਅਤੇ ਇਹ ਬਹੁਤ ਹੀ ਜ਼ਿਆਦਾ ਮੈਡੀਸਨ ਦਾ ਕੰਮ ਕਰਦੀ ਹੈ। ਕੁਦਰਤ ਨੇ ਅਗਰ ਜੇ ਸਾਨੂੰ ਜੜੀਆਂ ਬੂਟੀਆਂ ਦਿੱਤੀਆਂ ਹਨ ਤੇ ਉਹਦਾ ਬੈਨੀਫਿਟ ਵੀ ਬਹੁਤ ਦਿੱਤਾ ਹੋਇਆ ਹੈ। ਤੁਸੀਂ ਇਹ ਦੇਖੋ ਵੀ ਇਹ ਮੇਰੇ ਹੱਥ ਦੇ ਵਿੱਚ ਜਟਾਮਾਨਸੀ ਹੈ। ਦੇਖੋ, ਇਹ ਜਟਾਮਾਨਸੀ ਹੈ ਔਰ ਇਸ ਨੂੰ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਇਸ ਨੂੰ ਖਾਣਾ ਹੋਏ ਤਾਂ ਇਸ ਨੂੰ ਕੀ ਕਰਨਾ ਹੈ? ਧਾਗਾ ਮਿਸ਼ਰੀ ਲੈਣੀ ਹੈ। ਇਹ ਧਾਗਾ ਮਿਸ਼ਰੀ ਹੈ। ਦੇਖੋ, ਮੇਰੇ ਕੋਲ ਇਹ ਧਾਗਾ ਮਿਸ਼ਰੀ ਫੜੀ ਹੈ। ਇਹ ਧਾਗਾ ਮਿਸ਼ਰੀ ਹੈ। ਧਾਗਾ ਮਿਸ਼ਰੀ ਕੁੱਟ ਕੇ ਤੁਸੀਂ ਇਹਦੇ ਵਿੱਚ ਪਾ ਕੇ ਤੇ ਤੁਸੀਂ ਜਿਹੜਾ ਅੱਧਾ ਅੱਧਾ ਚਮਚਾ ਸਵੇਰੇ ਤੇ ਅੱਧਾ ਸ਼ਾਮ ਨੂੰ ਲੈਣ ਨਾਲ ਤੁਹਾਡਾ ਕੀ ਹੋਏਗਾ? ਜਿਹੜੇ ਤੁਹਾਡੇ ਹੱਥ ਕੰਬਦੇ ਆ, ਉਹ ਵੀ ਠੀਕ ਹੋ ਜਾਣਗੇ। ਇਸ ਤੋਂ ਇਲਾਵਾ ਜਟਾਮਾਸੀ ਜਿਹੜੀ ਹੈ, ਇਹ ਵਾਲਾਂ ਵਾਸਤੇ ਬਹੁਤ ਹੀ ਵਧੀਆ। ਅਗਰ ਤੁਹਾਡੇ ਵਾਲ ਝੜਦੇ ਆ, ਵਾਲ ਦੋ ਮੂੰਹੇ ਹੈ ਤੇ ਅਗਰ ਤੁਹਾਡੇ ਵਾਲਾਂ 'ਚ ਸ਼ਿਕਰੀ ਹੈ ਤੇ ਅਗਰ ਜੇਕਰ ਵਾਲ ਲੰਬੇ ਨਹੀਂ ਹੁੰਦੇ ਤਾਂ ਤੁਸੀਂ ਕੀ ਕਰਨਾ? ਜਟਾਮਾਨਸੀ ਇਹ ਬਰਾਬਰ ਮਾਤਰਾ 'ਚ ਲੈਣੇ ਹੈ। ਜਟਾਮਾਨਸੀ ਦਾ ਪਾਊਡਰ ਲੈ ਲਓ ਤੇ ਬ੍ਰਿੰਗ ਰਾਜ ਲੈ ਲਓ ਤੇ ਉਹਦੇ ਵਿੱਚ ਕੀ ਪਾਉਣਾ ਹੈ? ਬ੍ਰਹਮੀ ਬੂਟੀ। ਇਹ ਬ੍ਰਹਮੀ ਪਾਊਡਰ ਆ ਮੇਰੇ ਕੋਲ, ਦੇਖੋ, ਉਹਦੇ ਵਿੱਚ ਬ੍ਰਹਮੀ ਪਾਊਡਰ ਵੀ ਪਾਉਣਾ ਹੈ। ਬ੍ਰਹਮੀ ਪਾਊਡਰ ਪਾਉਣ ਤੋਂ ਬਾਅਦ ਤੁਸੀਂ ਪਾਓ ਆਮਲਾ, ਰੀਠਾ, ਸਿੱਕਾਕਾਈ, ਨਾਗਰਮੋਥਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਕਰਨਾ ਹੈ? ਤੁਸੀਂ ਮਿਕਸ ਕਰਨਾ ਹੈ। ਫਿਰ ਵਰਜਨ ਕੰਪਨੀ ਦਾ ਨਾਰੀਅਲ ਦਾ ਤੇਲ ਲੈ ਕੇ ਉਹਦੇ 'ਚ ਮਿਕਸ ਕਰਕੇ ਇਹਨੂੰ ਥੋੜ੍ਹੀ ਹੀਟ ਦੇ ਕੇ ਤੇ ਤੁਸੀਂ ਇਹਦੇ ਵਿੱਚ ਤੁਸੀਂ ਰਤਨ ਜੋਤ ਵੀ ਪਾ ਸਕਦੇ ਹੋ ਤੇ ਤੁਸੀਂ ਉਹਦਾ ਤੇਲ ਬਣਾਓ। ਤੇਲ ਜਿਹੜਾ ਤੁਸੀਂ ਦੇਖੋਗੇ ਕਿ ਕਿੰਨਾ ਜ਼ਬਰਦਸਤ ਤੇਲ ਹੈ ਔਰ ਇਹਦੇ ਕਿੰਨੇ ਫਾਇਦੇ ਹਨ।
ਅਗਰ ਜੇ ਤੁਹਾਡੇ ਗਰੀਸ ਖਤਮ ਹੋ ਗਈ ਹੈ ਗੋਡਿਆਂ ਦੇ ਵਿੱਚ, ਤਾਂ ਗੂੰਦ, ਕਤੀਰਾ ਗੂੰਦ ਲਓ, ਧਾਗਾ ਮਿਸ਼ਰੀ ਲਓ ਤੇ ਜਟਾਮਾਸੀ ਦਾ ਪਾਊਡਰ ਲੈ ਕੇ ਤੁਸੀਂ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਤੁਸੀਂ ਲੈ ਸਕਦੇ ਹੋ। ਕੁਛ ਹੀ ਦਿਨਾਂ ਬਾਅਦ ਤੁਸੀਂ ਦੇਖਣਾ ਜਿਹੜੀ ਗੋਡਿਆਂ 'ਚੋਂ ਆਵਾਜ਼ ਆਉਂਦੀ ਹੈ, ਉਹ ਵੀ ਖਤਮ ਹੋ ਜਾਏਗੀ। ਅਗਰ ਜਿਸ ਇਨਸਾਨ ਨੂੰ ਸੈਕਸ ਪਾਵਰ ਦੀ ਕਮੀ ਹੈ, ਉਸ ਨੂੰ ਇਸ ਨੂੰ ਵਰਤਣਾ ਚਾਹੀਦਾ ਹੈ। ਉਹ 'ਚ ਅਸ਼ਵਗੰਧਾ ਪਾ ਲਓ, ਸਤਾਵਰ ਪਾ ਲਓ, ਸਾਲਮ ਪੰਜਾ ਤੇ ਕੌਂਚ ਬੀਜ ਪਾ ਕੇ ਤੁਸੀਂ ਪਾਊਡਰ ਬਣਾ ਲਓ ਤੇ ਇਸ ਨੂੰ ਲੈਣਾ ਸ਼ੁਰੂ ਕਰ ਦਿਓ ਦੁੱਧ ਦੇ ਨਾਲ, ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ। ਕੁਛ ਹੀ ਦਿਨਾਂ 'ਚ ਤੁਹਾਡੀ ਜਿਹੜੀ ਤਾਕਤ ਹੈ ਵੱਧ ਜਾਏਗੀ ਔਰ ਜੇ ਸ਼ੁਕਰਾਣੂ ਹੈ ਘੱਟ ਨੇ, ਉਹ ਵੀ ਜ਼ਿਆਦਾ ਹੋ ਜਾਣਗੇ। ਜਿਨ੍ਹਾਂ ਨੂੰ ਆਮ ਤੌਰ ਤੇ ਸਿਰ ਦਰਦ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ ਤੇ ਉਹਨਾਂ ਨੂੰ ਇਸਦਾ ਇਸਤੇਮਾਲ ਕਰਨਾ ਚਾਹੀਦਾ ਹੈ। ਹਿਰਦੇ ਰੋਗ ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦਾ ਹੈ, ਦਰਦ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਜਟਾਮਾਸੀ ਦਾ ਕਰਨਾ ਚਾਹੀਦਾ ਹੈ। ਅਗਰ ਤੁਹਾਡੇ ਮੂੰਹ ਦੇ ਵਿੱਚ ਦੁਰਗੰਧ ਆਉਂਦੀ ਹੈ ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਤੇ ਅੱਖਾਂ ਦੀ ਹਰ ਬਿਮਾਰੀ ਦਾ ਇਲਾਜ ਇਸ ਦੇ ਵਿੱਚ ਹੈ, ਤੁਸੀਂ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਜੇ ਤੁਹਾਡਾ ਗੰਜਾਪਨ ਹੈ ਤਾਂ ਉਸ ਨੂੰ ਵੀ ਇਹ ਦੂਰ ਕਰ ਦੂਗਾ। ਸਫੇਦ ਵਾਲ ਨੇ, ਉਹ ਵੀ ਠੀਕ ਹੋ ਜਾਣਗੇ, ਝੜਦੇ ਆ ਤੇ ਉਹ ਵੀ ਠੀਕ ਹੋ ਜਾਣਗੇ। ਤੁਹਾਨੂੰ ਖਾਂਸੀ ਆਉਂਦੀ ਹੈ, ਇਹਦਾ ਇਸਤੇਮਾਲ ਕਰੋ। ਸ਼ਹਿਦ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਦਾਲਚੀਨੀ ਪਾਊਡਰ ਪਾ ਲਓ ਤੇ ਥੋੜ੍ਹਾ ਜਿਹਾ ਅਦਰਕ ਦਾ ਪਾਊਡਰ ਪਾ ਲਓ, ਤੁਹਾਨੂੰ ਜਿਹੜੀ ਆ ਇਹ ਪ੍ਰੋਬਲਮ ਜਿਹੜੀ ਉਹ ਖਤਮ ਹੋ ਜਾਏਗੀ। ਜੇਕਰ ਤੁਹਾਨੂੰ ਹਿਚਕੀ ਆਉਂਦੀ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋ। ਗੰਠੀਏ ਦਾ ਪ੍ਰੋਬਲਮ ਹੈ ਤੇ ਇਹ ਉਸ ਨੂੰ ਦੂਰ ਕਰੇਗੀ, ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਜਿਨ੍ਹਾਂ ਨੂੰ ਮਾਨਸਿਕ ਰੋਗ ਆਮ ਤੌਰ ਤੇ ਟੈਨਸ਼ਨ ਰਹਿੰਦੀ ਹੈ, ਉਹਨਾਂ ਲਈ ਇਹ ਬਹੁਤ ਵਧੀਆ ਨੁਸਖਾ ਹੈ। ਇਸ ਤੋਂ ਇਲਾਵਾ ਜੇ ਤੁਹਾਡੀ ਯਾਦ ਸ਼ਕਤੀ ਘੱਟ ਹੈ, ਉਸ ਨੂੰ ਤੇਜ਼ ਕਰਨ ਵਾਸਤੇ ਤੁਸੀਂ ਇਸ ਦਾ ਸੇਵਨ ਬ੍ਰਹਮੀ ਬੂਟੀ ਦੇ ਵਿੱਚ ਪਾ ਕੇ ਤੁਸੀਂ ਕਰ ਸਕਦੇ ਹੋ। ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਤੁਸੀਂ ਇਹਦਾ ਸੇਵਨ ਰਾਤ ਨੂੰ ਜ਼ਰੂਰ ਕਰੋ।
ਤੇ ਬਾਕੀ ਜੇ ਅਗਰ ਇਹ ਖਾਣ ਨਾਲ ਨੀਂਦ ਬਿਲਕੁਲ ਵੀ ਫਿਰ ਨਹੀਂ ਆਉਂਦੀ, ਤਾਂ ਤੁਸੀਂ ਨੱਕ ਦੇ ਵਿੱਚ ਜਿਹੜਾ ਉਹ ਦੇਸੀ ਗਾਂ ਦਾ ਘੀ ਜਾਂ ਬਦਾਮਾਂ ਦਾ ਤੇਲ ਜਿਹੜਾ ਉਹ ਤੁਸੀਂ ਨੱਕ 'ਚ ਪਾ ਸਕਦੇ ਹੋ। ਬਾਕੀ ਮਿਰਗੀ ਦੇ ਰੋਗ ਜਿਨ੍ਹਾਂ ਨੂੰ ਆਮ ਤੌਰ ਤੇ ਠੀਕ ਨਹੀਂ ਹੁੰਦਾ, ਇਹਦਾ ਲਗਾਤਾਰ ਤਿੰਨ ਮਹੀਨੇ, ਇਸ ਤੋਂ ਬਾਅਦ ਇੱਕ ਹਫ਼ਤਾ ਰੈਸਟ ਕਰਨ ਤੋਂ ਬਾਅਦ ਫਿਰ ਤਿੰਨ ਮਹੀਨੇ ਇਹਦਾ ਸੇਵਨ ਕਰੋ, ਤੁਹਾਡਾ ਮਿਰਗੀ ਰੋਗ ਜਿਹੜਾ ਉਹ ਠੀਕ ਹੋ ਜਾਏਗਾ। ਜਿਨ੍ਹਾਂ ਦੇ ਹੱਥ ਪੈਰ ਕੰਬਦੇ ਆ, ਉਹਨਾਂ ਨੂੰ ਇਹ ਸੇਵਨ ਕਰਨਾ ਚਾਹੀਦਾ, ਕਿਉਂਕਿ ਬਹੁਤ ਵਧੀਆ ਚੀਜ਼ ਹੈ। ਮੈਂ ਪਹਿਲੇ ਵੀ ਦੱਸ ਚੁੱਕਾ ਵੀ ਪਰਮਾਤਮਾ ਨੇ ਸਾਨੂੰ ਚੀਜ਼ਾਂ ਦਿੱਤੀਆਂ ਨੇ ਤੇ ਨਾਲ ਹੀ ਇਲਾਜ ਵੀ ਦਿੱਤਾ ਹੋਇਆ, ਉਹ ਜੜੀਆਂ ਬੂਟੀਆਂ ਚੋਂ ਹੀ ਇਲਾਜ ਮਿਲਦਾ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਜੇ ਲਗਾਤਾਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਤਕਰੀਬਨ ਤਕਰੀਬਨ ਬਿਮਾਰੀ ਦਾ ਇਲਾਜ ਹੋ ਜਾਏਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ੍ਰੀ ਅਕਾਲ ਜੀ।